ਜੀ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਨ। ਅੱਜ ਤੁਹਾਨੂੰ ਦੱਸਦੇ ਹਾਂ ਇੰਗਲਿਸ਼ ਕਿਵੇਂ ਸਿੱਖੀਏ ਜਾਂ ਕੋਈ ਹੋਰ ਭਾਸ਼ਾ ਕਿਵੇਂ ਸਿੱਖਣੀ ਆ, ਜਾਂ ਕੋਈ ਵੀ ਵਰਡ ਦਾ ਆਪਾਂ ਨੂੰ ਨਹੀਂ ਪਤਾ ਲੱਗਦਾ। ਪੰਜਾਬੀ ਤੋਂ ਆਪਾਂ ਇੰਗਲਿਸ਼ 'ਚ ਆਪਾਂ ਕੁਛ ਵੀ ਚੀਜ਼ ਮੰਨ ਲਓ ਬੋਲਣੀ ਆ, ਆਪਾਂ ਨੂੰ ਇੰਗਲਿਸ਼ ਨਹੀਂ ਸੈਂਟੈਂਸ ਦਾ ਪਤਾ ਲੱਗਦਾ, ਉਹ ਆਪਾਂ ਲਿਖ ਕੇ ਮਤਲਬ ਸੈਂਟੈਂਸ ਕੁਛ ਵੀ ਆਪਾਂ ਲਿਖਤਾ ਆਟੋਮੈਟਿਕਲੀ ਇੰਗਲਿਸ਼ ਦੇ ਵਿੱਚ ਲਿਖਿਆ ਆ ਜਾਊਗਾ, ਜਾਂ ਕਿਸੇ ਹੋਰ ਭਾਸ਼ਾ 'ਚ ਲਾ ਲਓ, ਜਾਂ ਅਰਬੀ 'ਚ ਜਾਂ ਜਰਮਨ 'ਚ, ਕਿਸੇ ਵੀ ਭਾਸ਼ਾ 'ਚ ਲਾ ਲਓ, ਤੁਸੀਂ ਪੰਜਾਬੀ 'ਚ ਲਿਖ ਦੇਣਾ, ਉਸ ਭਾਸ਼ਾ ਦੇ ਵਿੱਚ ਸਭ ਕੁਝ ਲਿਖਿਆ ਆ ਸਕਦਾ ਵਾ। ਤੁਸੀਂ ਸਭ ਤੋਂ ਪਹਿਲਾਂ ਤੁਸੀਂ ਪਲੇ ਸਟੋਰ ਦੇ ਵਿੱਚ ਜਾਣਾ ਵਾ, ਉੱਥੋਂ ਆਹ ਦੇਖੋ ਮੇਰਾ Google Translate download ਕੀਤਾ ਹੋਇਆ ਐਪ, ਬਹੁਤ ਹੀ ਵਧੀਆ ਜਿਹੜੀ ਇਹ ਐਪ ਆ, ਇਹ ਗੂਗਲ ਵਾਲਿਆਂ ਦਾ ਵਾ। ਅਤੇ ਇੱਥੇ ਤੁਸੀਂ ਦੇਖੋ ਕੁਛ ਵੀ ਤੁਸੀਂ ਲਿਖ ਦਿਓ, ਆਹ ਮੈਂ ਲਿਖਿਆ ਹੋਇਆ ਸੀ, ਆਹ ਦੇਖੋ how are you, Hindi ਦੇ ਵਿੱਚ ਆ ਗਿਆ। ਜੇ ਆਪਾਂ ਇੱਥੋਂ ਪੰਜਾਬੀ ਕਰ ਦਿੰਦੇ ਹਾਂ ਤਾਂ ਪੰਜਾਬੀ ਦੇ ਵਿੱਚ ਲਿਖਿਆ ਆ ਜਾਊਗਾ। ਇਸੇ ਤਰ੍ਹਾਂ ਹੀ ਜੇ ਆਪਾਂ ਇਸ ਤਰ੍ਹਾਂ ਕਰ ਦੇਵਾਂਗੇ, ਇੱਥੇ ਪੰਜਾਬੀ 'ਚ ਕੁਛ ਵੀ ਲਿਖਤਾ ਆਪਾਂ, ਕੁਛ ਵੀ ਆਪਾਂ ਨੂੰ ਨਹੀਂ ਪਤਾ ਲੱਗਦਾ, ਇੱਥੇ ਲਿਖਤਾ, ਚਾਹੇ ਆਪਾਂ ਪੂਰੀ ਇੱਕ ਕਹਿੰਦੇ ਹੁੰਦੇ ਆ ਆਪਾਂ ਉਦੋਂ ਪੰਜਾਬੀ ਦੇ ਵਿੱਚ ਲੇਖ ਹੀ ਲਾ ਲਓ, ਇੱਕ ਪੂਰਾ ਲੇਖ ਆ, ਉੱਥੋਂ ਤੁਸੀਂ ਕਾਪੀ ਕਰਕੇ ਲਿਆ ਕੇ ਇੱਧਰ ਪੰਜਾਬੀ ਤੇ ਪੰਜਾਬੀ ਦੇ ਇੱਥੇ ਪੇਸਟ ਕਰ ਦੇਣਾ ਤੁਸੀਂ, ਤੁਹਾਡਾ ਹੈ ਨਾ ਜੋ ਵੀ ਮਤਲਬ ਉਹ ਪੰਜਾਬੀ ਦੇ ਵਿੱਚ ਲਿਖਿਆ ਉਹ ਤੁਹਾਨੂੰ ਇੰਗਲਿਸ਼ ਦੇ ਵਿੱਚ ਸਾਰੀ ਡਿਟੇਲ 'ਚ ਲਿਖਿਆ ਆ ਜਾਊਗਾ ਵੀ ਇਹ ਮੰਨ ਲਓ ਕਿਸੇ ਨੂੰ ਆਪਾਂ ਦੇਣਾ ਭੇਜਣਾ ਵਾ, ਇੰਗਲਿਸ਼ ਦੇ ਵਿੱਚ ਲਿਖ ਕੇ ਆ ਜਾਊਗਾ। ਜੇ ਇੰਗਲਿਸ਼ ਦੇ ਵਿੱਚ ਲਿਖਿਆ ਜਾਂ ਹਿੰਦੀ ਦੇ ਵਿੱਚ ਬਣਾਉਣਾ, ਕਿਸੇ ਵੀ ਮਤਲਬ ਭਾਸ਼ਾ ਦੇ ਵਿੱਚ ਬਣਾਉਣਾ, ਜਾਂ ਅਰਬੀ 'ਚ ਬਣਾਉਣਾ, ਕਿਸੇ ਵੀ ਮਤਲਬ ਲੈਂਗੁਏਜ 'ਚ ਬਣਾਉਣਾ, ਜਾਂ ਜਰਮਨ 'ਚ ਬਣਾਉਣਾ, ਜਾਂ ਇਟਾਲੀਅਨ ਭਾਸ਼ਾ 'ਚ ਬਣਾਉਣਾ, ਕਿਸੇ ਵੀ ਤੁਸੀਂ ਕਹੋਗੇ ਉਸ ਭਾਸ਼ਾ ਵਿੱਚ ਲਿਖਿਆ ਆਉਂਦਾ। ਅਤੇ ਆਹ ਪਹਿਲੇ 'ਤੇ ਹੈਗਾ, ਆਹ ਤੁਸੀਂ ਸੈਂਟਰ ਦੇ ਵਿੱਚ ਦੇਖੋ ਕੈਮਰਾ, ਉਹ ਸਪੀਕਰ, ਮੈਂ ਰਿਕਾਰਡਿੰਗ ਕਰ ਲਾਂ, ਮੇਰਾ ਹੁਣ ਵਰਕ ਨਹੀਂ ਕਰਨਾ ਹੈਗਾ ਸਪੀਕਰ। ਤੁਸੀਂ ਇਹਨਾਂ ਸਪੀਕਰ ਦੇ ਵਿੱਚ ਆਪਣੀ ਪੰਜਾਬੀ ਲਈ ਨਹੀਂ ਮਤਲਬ ਇਹ ਯੂਜ਼ ਹੋ ਸਕਦਾ, ਮਤਲਬ ਆਪਣੀ ਹੈ ਨਹੀਂ ਅਜੇ ਇਹ। ਹਿੰਦੀ, ਇੰਗਲਿਸ਼ ਹੋਰ ਮਤਲਬ ਹੈਗੀਆਂ ਨੇ ਭਾਸ਼ਾਵਾਂ ਜੋ ਨਾ ਮਤਲਬ ਸਪੀਕਰ ਇਹਦੇ ਯੂਜ਼, ਆਪ ਜਿਸ ਤਰ੍ਹਾਂ ਮਤਲਬ ਸਪੀਕਰ 'ਚ ਬੋਲੋਗੇ, ਹਿੰਦੀ 'ਚ ਲਾ ਲਓ, ਇੰਗਲਿਸ਼ 'ਚ ਲਾ ਲਓ, ਬੋਲ ਕੇ ਕੁਛ ਵੀ ਤੁਸੀਂ ਬੋਲੋਗੇ ਆਟੋਮੈਟਿਕਲੀ ਇੰਗਲਿਸ਼ ਦੇ ਵਿੱਚ ਜਾਂ ਹਿੰਦੀ ਦੇ ਵਿੱਚ ਲਿਖਿਆ ਆ ਜਾਣਾ ਜੋ ਕੁਛ ਵੀ ਤੁਸੀਂ ਬੋਲਿਆ ਵਾ। ਮੈਂ ਪਹਿਲਾਂ ਕੀਤਾ ਸੀ ਅਤੇ ਵੀਡੀਓ ਬਣਾਉਣ ਕਰਕੇ ਰਿਕਾਰਡਿੰਗ ਨਹੀਂ ਹੋ ਰਿਹਾ, ਅਤੇ ਤਾਂ ਕਰਕੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਅਤੇ ਦੂਜੀ ਗੱਲ, ਜੇ ਤੁਹਾਡੇ ਕੋਲ ਇਹ ਐਪ ਨਹੀਂ ਹੈਗਾ ਤਾਂ ਤੁਸੀਂ ਗੂਗਲ ਦੇ ਵਿੱਚ ਜਾ ਕੇ ਇੱਥੇ ਵੀ ਤੁਸੀਂ ਲਿਖ ਸਕਦੇ ਹੋ google translate। ਆਹ ਦੇਖੋ, ਫਸਟ 'ਤੇ ਹੀ ਪਿਆ google translate। ਇੱਥੇ ਵੀ ਤੁਸੀਂ ਨਾ ਕੁਛ ਵੀ ਮਤਲਬ ਲਿਖ ਕੇ ਤੁਹਾਨੂੰ ਇੱਕ ਆਪਾਂ ਪੰਜਾਬੀ 'ਚ ਲਿਖ ਦਿੰਦੇ ਹਾਂ। ਆ ਮੁੰਬਈ ਲਾ ਲਓ, ਮੁੰਬਈ ਲਿਖਤਾ ਆਪਾਂ। ਆਹ ਦੇਖੋ, ਇੰਗਲਿਸ਼ ਦੇ ਵਿੱਚ ਆਟੋਮੈਟਿਕ ਲਿਖਿਆ। ਇੱਥੇ ਆਪਾਂ ਹਿੰਦੀ ਵੀ ਕਰ ਦਿਓ, ਚਾਹੇ ਆਪਾਂ ਹਿੰਦੀ 'ਚ ਲਿਖਣਾ ਵਾ, ਹਿੰਦੀ ਲਿਖਤੀ ਮੁੰਬਈ। ਕਿਸੇ ਵੀ ਭਾਸ਼ਾ 'ਚ ਤੁਸੀਂ ਕਹੋ ਉਸ ਭਾਸ਼ਾ ਦੇ ਵਿੱਚ ਹੀ ਲਿਖਿਆ ਆ ਜਾਣਾ।
Mumbai.
ਇਸ ਵਿੱਚ ਕੰਮ ਕਰਦਾ ਵਾ, ਮਤਲਬ ਸਪੀਕਰ ਜੋ ਵੀ ਤੁਸੀਂ ਮੰਨ ਲਓ ਲਿਖੋਗੇ ਉਹ ਭਾਸ਼ਾ ਦੇ ਵਿੱਚ ਬੋਲ ਕੇ ਦੱਸੂਗਾ ਵੀ ਆਹ ਚੀਜ਼ ਲਿਖੀ ਗਈ ਆ। ਹੁਣ ਆਪਾਂ ਇੱਥੇ ਇੰਗਲਿਸ਼ ਦੇ ਵਿੱਚ ਤੁਹਾਨੂੰ ਲਿਖ ਕੇ ਦਿਖਾਉਂਦੇ ਆ। ਇੰਗਲਿਸ਼, ਆਹ ਦੇਖੋ, ਹੈਲੋ, ਹਾਈ। ਹੁਣ ਤੁਹਾਨੂੰ ਇੰਗਲਿਸ਼ ਦੇ ਵਿੱਚ ਲਿਖ ਕੇ ਦਿਖਾਉਂਦੇ ਆ, ਮਤਲਬ ਕਿਸ ਤਰ੍ਹਾਂ ਲਿਖਣਾ। ਆਹ ਦੇਖੋ, ਇੱਥੇ ਲਿਖਦੇ ਹਾਂ ਆਪਾਂ how are you, are you. ਆਹ ਦੇਖੋ, ਆਪਾਂ ਲਿਖਤਾ ਤੇ ਇਹਦੇ ਵਿੱਚ ਬੋਲਣਗੇ ਜਾਣੀ ਕੁਛ ਵੀ।
क्या हाल है?
ਆਹ ਦੇਖੋ, ਬੋਲ ਕੇ ਆਟੋਮੈਟਿਕ ਦੱਸਣਗੇ ਮਤਲਬ ਕਿਸ ਤਰ੍ਹਾਂ ਲਿਖਣਾ। ਬਹੁਤ ਹੀ ਵਧੀਆ, ਮਤਲਬ ਗੂਗਲ ਨੇ ਬਹੁਤ ਹੀ ਵਧੀਆ ਫੀਚਰ ਤਿਆਰ ਕੀਤਾ। ਕਿਸੇ ਵੀ 1 ਮਿੰਟ ਜਾਂ ਸਕਿੰਟ 'ਚ ਹੀ ਲਾ ਲਓ, ਤੁਹਾਨੂੰ ਵਰਲਡ ਦਾ ਨਹੀਂ ਪਤਾ ਲੱਗਦਾ, ਤੁਸੀਂ ਇਸ 'ਤੇ ਭਰ ਕੇ ਤੁਸੀਂ ਦੇਖ ਸਕਦੇ ਹੋ ਵੀ।